ਉਹ ਇਲਜ਼ਾਮ ਲਾ ਰਹੀਆਂ ਕਿ ਸਿੱਖਿਆ ਕ੍ਰਾਂਤੀ ਦੇ ਨਾਮ ਤੇ ਪੰਜਾਬ ਸਰਕਾਰ ਨੇ ਕੁਝ ਨਹੀਂ ਕੀਤਾ।
ਨਹੀਂ ਸਰ।
ਵੀ ਕਿਆ ਮੈਂ ਤੁਹਾਨੂੰ, ਤੁਸੀਂ ਤਾਂ ਐਜ਼ ਇੱਕ ਸਟੂਡੈਂਟ ਪੜ੍ਹ ਕੇ ਆਏ ਹੋ, ਮੈਂ ਉਹੀ ਪੁੱਛਣਾ ਤੁਹਾਨੂੰ ਚਾਹ ਰਿਹਾ ਕਿ ਮਤਲਬ ਪਹਿਲਾਂ ਸਕੂਲ ਕਿਵੇਂ ਦੇ ਸੀਗੇ, ਅੰਦਰ ਪੜ੍ਹਾਈ ਜਾਂ ਜਿਹੜਾ ਸਟਰਕਚਰ ਸੀਗਾ ਤੁਹਾਡਾ, ਸਟੱਡੀ ਮਟੀਰੀਅਲ ਸੀਗਾ ਜਾਂ ਲੈਕਚਰ ਸਟੈਂਡ, ਡੈਸਕ ਉਹ, ਔਰ ਹੁਣ ਕਲਾਸਰੂਮਾਂ ਦੇ ਵਿੱਚ ਕੀ ਚੇਂਜ ਹੋਇਆ, ਹੁਣ ਸਕੂਲਾਂ ਜਦੋਂ ਸਕੂਲ ਆਫ ਐਮੀਨੈਂਸ ਬਣ ਗਏ ਤਾਂ ਕੀ ਕੀ ਬਦਲਾਅ ਆਏ, ਤਾਂ ਜ਼ਰੂਰ ਉਹ ਤੁਸੀਂ ਦੱਸੋ ਸਾਡੇ ਦਰਸ਼ਕਾਂ ਨੂੰ।
ਹਾਂਜੀ। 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 ਦੇਖੋ, ਪਹਿਲਾਂ ਤਾਂ ਸਰਕਾਰੀ ਸਕੂਲ ਦਾ ਆਪਾਂ ਨਾਮ ਸੁਣ ਕੇ ਉਹ ਸਮਝ ਜਾਂਦੇ ਤੇ ਟੁੱਟੇ ਹੋਏ ਡੈਸਕ, ਲੜਾਈ, ਬਦਮਾਸ਼ੀ, ਖੁੱਲ, ਬੰਕ ਮਾਰੋ, ਭੱਜੋ।
ਹੂੰ। ਠੀਕ ਹੈ। ਹੂੰ।
ਤੇ ਚਲੋ ਗੇਮਾਂ ਤਾਂ ਸਰਕਾਰੀ ਸਕੂਲ 'ਚ ਪਹਿਲਾਂ ਵੀ ਸੀਗੀਆਂ ਹਨ, ਤੇ ਆਹ ਚੀਜ਼ਾਂ ਕਰਕੇ ਤੁਹਾਨੂੰ ਪਤਾ ਜ਼ਿਆਦਾਤਰ ਆਪਣੇ ਜਿਹੜੇ ਲਫੰਡਰ ਕਹਿ ਦਿੰਦੇ ਹਾਂ ਆਪਾਂ, ਸਰਕਾਰੀ ਸਕੂਲ ਵਾਲੇ ਬੱਚਿਆਂ ਨੂੰ ਕਹਿੰਦੇ ਤੇ।
ਹੂੰ। ਮਤਲਬ ਕੋਈ ਵਧੀਆ ਫੈਮਿਲੀ ਦਾ ਜਿਹੜਾ ਵੀ ਫੈਮਿਲੀ ਸੀਗੀ, ਆਪਣੇ ਬੱਚੇ ਨੂੰ ਉੱਥੇ ਲਾਉਣਾ ਪਸੰਦ ਨਹੀਂ ਕਰਦਾ।
ਪਸੰਦ ਹੀ ਨਹੀਂ ਕਰਦੇ। ਤੇ ਸਰਕਾਰੀ ਸਕੂਲ ਦੀ ਇੱਕ ਇਮੇਜ ਇੱਦਾਂ ਬਣੀ ਵੀ ਆ, ਜਿਹੜਾ ਵੀ ਹੁਣ ਤੁਸੀਂ ਇੱਕ ਮਤਲਬ ਹੁਣ ਤੋਂ ਪਹਿਲਾਂ ਜੇ ਮੈਂ ਕਿਸੇ ਨੂੰ ਦੱਸਾਂ ਵੀ ਮੈਂ ਸਰਕਾਰੀ ਸਕੂਲ 'ਚ ਪਲੱਸ ਟੂ ਕਰੀ ਆ, ਅਗਲਾ ਕਹਿੰਦਾ ਭਾਵੇਂ ਤਾਂ ਨੋਨ ਮੈਡੀਕਲ ਕਰੀ ਹੋਵੇ ਉੱਥੋਂ, ਕਰੀ ਤਾਂ ਸਰਕਾਰੀ ਚੋਂ ਆ, ਉਹੀ ਪਾਸ ਹੋ ਗਿਆ ਹੋਣਾ।
ਹੂੰ। ਓਕੇ। ਹੂੰ। ਹੂੰ, ਸਰਕਾਰੀ ਜਗ੍ਹਾ ਮਤਲਬ ਉਹਦੀ ਵੈਲਿਊ ਨਹੀਂ ਸਮਝਦੇ ਸੀ।
ਵੈਲਿਊ ਨਹੀਂ ਸਮਝਦੇ। ਪਰ ਜਿਵੇਂ ਮੈਂ ਤੁਹਾਨੂੰ ਖੁਦ ਕਹਿ ਰਿਹਾ, ਅਸੀਂ ਮੈਂ ਦੋ ਹਜ਼ਾਰ ਬਾਈ 'ਚ ਜਦੋਂ ਸਰਕਾਰ ਜਿੱਤੀ, ਠੀਕ ਹੈ, ਤੇ ਉਹ ਤੋਂ ਬਾਅਦ ਸਰਕਾਰੀ ਸਕੂਲਾਂ 'ਚ ਇੰਨੀ ਛੇਤੀ ਛੇਤੀ ਬਦਲਾਅ ਆਏ।
ਹੂੰ। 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 ਹੂੰ।
ਬੈਂਚ ਤਾਂ ਛੱਡੋ, ਪ੍ਰੋਜੈਕਟਰ ਲੱਗੇ ਵੇ ਆ, ਸਾਡੀ ਲੈਬੋਰਟਰੀਆਂ, ਸਾਡੇ ਮਤਲਬ ਇੰਨੀ ਸਮਾਰਟ ਕਲਾਸਰੂਮ ਬਣ ਗਏ, ਇਕਵਿਪਮੈਂਟਾਂ ਲੱਗੀਆਂ ਹੋਈਆਂ, ਸਾਫ਼ ਸਫਾਈ।
ਓਕੇ। ਸਮਾਰਟ ਕਲਾਸਰੂਮ ਬਣ ਗਏ। ਹੂੰ।
ਮੈਂ ਕਹਿੰਦਾ ਸਾਡੇ ਸਕੂਲ 'ਚ ਤਾਂ ਮੱਛਰ ਨਹੀਂ ਲੜਦਾ, ਮੱਛਰਾਂ 'ਤੇ ਵੀ ਕਾਬੂ ਪਾ ਲਿਆ, ਸਪਰੇਅ ਹੁੰਦੀ ਤੇ ਉੱਥੇ।
ਓਕੇ। ਕਿਆ ਬਾਤ ਹੈ, ਠੀਕ ਹੈ ਜੀ।
ਤੇ ਉਹ ਤੋਂ ਇਲਾਵਾ ਉੱਥੇ ਸਿਕਿਉਰਿਟੀ ਗਾਰਡ ਬਿਠਾ ਤੇ ਗੇਟ 'ਤੇ, ਦੱਸੋ।
ਓਕੇ।
ਗੇਟ ਦੇ ਆਲੇ ਦੁਆਲੇ ਬੈਰੀਕੇਟਿੰਗ ਆ, ਵਿੱਚ ਸਿਕਿਉਰਿਟੀ ਗਾਰਡ ਵੀ ਬੈਠੇ ਆ।
ਹੂੰ।
ਉਹ ਤੋਂ ਕਹਿੰਦਾ ਬਾਥਰੂਮ ਵੀ ਟੁੱਟੇ ਹੋਏ ਤੇ ਜਿੰਨਾ ਟਾਈਮ ਵੀ ਅਵੇਅਰ ਨਹੀਂ ਹੁੰਦੀ ਨਾ, ਮਤਲਬ ਬਾਥਰੂਮ 'ਚ ਸਾਨੂੰ ਵੀ ਵੜਨ ਦਾ ਜੀਅ ਨਹੀਂ ਕਰਦਾ ਤਾ, ਉਹ ਦੂਰ ਤੱਕ ਕੇ ਪਾਣੀ ਚੋਂਦਾ ਹੁੰਦਾ ਤਾ, ਤੇ ਬੰਦਾ ਕਹਿੰਦਾ ਤਾ ਵੀ ਲੈ ਮੁਸ਼ਕ ਇੰਨੀ ਆ।
ਬਿਲਕੁਲ, ਕਿਉਂਕਿ ਹੂੰ।
ਅਸੀਂ ਵੀ ਬਾਥਰੂਮ ਕਰਦੇ ਨਹੀਂ ਹੁੰਦੇ ਤੇ ਸਕੂਲ 'ਚ ਰੋਕ ਲੈਂਦੇ ਤੇ ਵੀ ਚੱਲ ਘਰੇ ਜਾ ਕੇ ਕਰਾਂਗੇ।
ਹੂੰ। ਹੂੰ, ਬਿਲਕੁਲ।
ਹੁਣ ਸਰਕਾਰੀ ਸਕੂਲਾਂ ਦੀ ਜਿਹੜੀ ਇੱਕ ਮਤਲਬ ਉਹਦੇ ਨਾਲ ਸਿਕਿਉਰਿਟੀ ਗਾਰਡ ਆ ਗਏ, ਹਰੇਕ ਬੱਚੇ ਦੀ ਚੈਕਿੰਗ ਹੁੰਦੀ ਆ ਸਕੂਲ 'ਚ, ਉਹ ਤੋਂ
ਓਕੇ, ਯਾਨੀ ਕਿ ਜਿਹੜਾ ਬੰਕ ਮਾਰਨ ਵਾਲਾ ਸਿਸਟਮ ਸੀਗਾ ਉਹ ਖਤਮ ਹੋ ਗਿਆ।
ਉਹ ਖਤਮ ਹੋ ਗਿਆ।